ਨਹੀਂ ਨਹੀਂ, ਜਾਂਦੇ ਨਹੀਂਗੇ। ਸਾਲ ਸਾਲ ਦਾ ਰਾਸ਼ਨ ਲਿਆਏ। ਬਾਕੀ ਜੇ ਬੰਦਾ 2 ਦਿਨ ਜਾਂਦਾਗਾ, ਘਰੇ ਜੀ ਨਹੀਂ ਲੱਗਦਾ, ਫਿਰ ਇੱਥੇ ਹੀ ਆ ਜਾਂਦੇ ਆ। ਅਸੀਂ ਜਾਂਦੇ ਨਹੀਂ ਯਾਰ, ਮੋਦੀ ਦੀ ਪੂਛ ਚੁਕਾ ਕੇ ਛੱਡਣੀ। ਵੀ ਸਾਡੇ ਜਿਹੜੇ ਭਰਾ ਗਏ, ਮੰਨ ਲਓ ਵੀ ਮੇਰਾ ਸਕਾ ਭਰਾ ਕੋਈ, ਜੇ ਉਹ ਵੱਟ ਤੋਂ ਖੱਬਲ ਲਾਹ ਲੈਂਦਾ, ਅਸੀਂ ਉਹਨਾਂ ਦੇ ਕਤਲ ਕਰਤੇ ਜ਼ਮੀਨਾਂ ਪਿੱਛੇ। ਸਾਡੇ ਜੇ ਉਹ ਕਤਲ ਨਹੀਂ ਨਿਬੜੇ ਤੇ ਮੋਦੀ ਵਰਗੇ ਜਾਂ ਅੰਬਾਨੀ ਅਡਾਨੀ ਵਰਗੇ ਨੂੰ ਅਸੀਂ ਜ਼ਮੀਨ ਦੇ ਦਾਂਗੇ? ਅਸੀਂ ਇੰਨੀ ਸੌਖੀ ਜ਼ਮੀਨ ਨਹੀਂ ਦਿੰਦੇ। ਅੰਬਾਨੀ ਅਡਾਨੀ ਨੂੰ ਸਰੇਆਮ Punjab ਵੇਚਤਾ ਉਹਨਾਂ ਨੇ, ਭਾਰਤ ਹੀ ਵੇਚਤਾ। ਉਹਨਾਂ ਨੂੰ ਐਂ ਲੱਗਦਾ ਵੀ ਐਂ ਸਰ ਜੂਗਾ, ਵੀ ਇਹ ਲੋਕ ਮੁੜ ਜਾਣਗੇ 2-4 ਦਿਨ ਮੱਥਾ ਮਾਰ ਕੇ, ਪਰ ਅਸੀਂ ਹੁਣ ਜਾਣਾ ਨਹੀਂ, ਅਸੀਂ ਇੱਥੇ ਹੀ ਰਹਿਣਾ। ਜੇ ਕਿਸਾਨਾਂ ਦਾ ਹਜੇ ਬਣਿਆ ਨਹੀਂ ਪ੍ਰੈਸ਼ਰ, 2-4 ਦਿਨਾਂ ਜਦੋਂ ਸਾਰਾ ਇੱਥੇ ਇੰਡੀਆ ਇਕੱਠਾ ਹੋ ਗਿਆ ਨਾ, ਫਿਰ ਚੀਕ ਮਾਰਨਗੇ।
ਕੀ ਕਹਿਣਾ ਚਾਹੋਗੇ ਭਾਜੀ, ਅੰਦੋਲਨ ਦੇ ਵਿੱਚ ਅੱਜ ਸ਼ਾਮਲ ਹੋਏ ਹੋ ਤੁਸੀਂ?
ਅੰਦੋਲਨ 'ਚ ਤਾਂ ਇਹ ਕਹਿਣਾ ਚਾਹੁੰਦੇ ਆ ਬਾਈ, ਅੰਦੋਲਨ ਬਹੁਤ ਵਧੀਆ ਚੱਲ ਰਿਹਾ, ਲੋਕਾਂ ਨੂੰ ਜਨੂਨ ਚੜਿਆ ਹੋਇਆ ਹੈਗਾ, ਵਿਆਹ ਜਿੰਨੀ ਖੁਸ਼ੀ ਆ, ਸਾਰਾ Punjab ਇੱਥੇ ਉੱਠ ਕੇ ਆ ਰਿਹਾ ਹੈਗਾ। ਆਉਣ ਵਾਲੇ ਟਾਈਮ 'ਚ ਜਿੱਤ ਸਾਡੀ ਹੋਣੀ ਆ।
ਜਿਹੜੇ ਆਏ ਹੋਏ ਆ, ਲੱਗਦਾ ਜਲਦੀ ਨਹੀਂ ਵਾਪਸ ਜਾਂਦੇ ਜਿੱਦਾਂ ਦਿਲ ਲੱਗਿਆ ਹੋਇਆ ਉਹਨਾਂ ਦਾ ਉਰੇ?
ਨਹੀਂ ਨਹੀਂ, ਜਾਂਦੇ ਨਹੀਂਗੇ। ਸਾਲ ਸਾਲ ਦਾ ਰਾਸ਼ਨ ਲਿਆਏ। ਬਾਕੀ ਜੇ ਬੰਦਾ 2 ਦਿਨ ਜਾਂਦਾਗਾ, ਘਰੇ ਜੀ ਨਹੀਂ ਲੱਗਦਾ, ਫਿਰ ਇੱਥੇ ਹੀ ਆ ਜਾਂਦੇ ਆ। ਅਸੀਂ ਜਾਂਦੇ ਨਹੀਂ ਯਾਰ, ਮੋਦੀ ਦੀ ਪੂਛ ਚੁਕਾ ਕੇ ਛੱਡਣੀ ਆ।
ਨੌਜਵਾਨ ਪੀੜ੍ਹੀ ਵੀ ਹੁੰਮ ਹੁਮਾ ਕੇ ਪਹੁੰਚ ਰਹੀ ਆ, ਨਾਲ ਖੜ ਰਹੀ ਆ ਵੀ ਅਸੀਂ ਸਾਡੇ ਬਜ਼ੁਰਗ ਆ, ਸਾਡੀਆਂ ਜ਼ਮੀਨਾਂ ਇੱਦਾਂ ਕੋਈ ਕਿੱਦਾਂ ਲੈ ਜਾਊਗਾ, ਅਸੀਂ ਨਾਲ ਖੜੇ ਆ।
ਹਾਂ ਬਾਈ, ਤੁਸੀਂ ਇਹ ਗੱਲ ਦੇਖ ਲਓ ਵੀ ਸਾਡੇ ਜਿਹੜੇ ਭਰਾ ਗਏ, ਮੰਨ ਲਓ ਵੀ ਮੇਰਾ ਸਕਾ ਭਰਾ ਕੋਈ, ਜੇ ਉਹ ਵੱਟ ਤੋਂ ਖੱਬਲ ਲਾਹ ਲੈਂਦਾ, ਅਸੀਂ ਉਹਨਾਂ ਦੇ ਕਤਲ ਕਰਤੇ ਜ਼ਮੀਨਾਂ ਪਿੱਛੇ। ਸਾਡੇ ਜੇ ਉਹ ਕਤਲ ਨਹੀਂ ਨਿਬੜੇ ਤੇ ਮੋਦੀ ਵਰਗੇ ਜਾਂ ਅੰਬਾਨੀ ਅਡਾਨੀ ਵਰਗੇ ਨੂੰ ਅਸੀਂ ਜ਼ਮੀਨ ਦੇ ਦਾਂਗੇ? ਅਸੀਂ ਇੰਨੀ ਸੌਖੀ ਜ਼ਮੀਨ ਨਹੀਂ ਦਿੰਦੇ। ਬੇਸ਼ੱਕ ਮਰ ਜਾਈਏ, ਸਾਡੇ ਗੋਲੀ ਮਾਰ ਦੇਣ, ਪਰ ਅਸੀਂ ਜ਼ਮੀਨ ਨਹੀਂ ਛੱਡਦੇ।
ਕੇਂਦਰ ਸਰਕਾਰ ਨਾਲ ਵੀ ਬੜੀਆਂ ਮੀਟਿੰਗਾਂ ਹੋ ਚੁੱਕੀਆਂ, ਸਿੱਟਾ ਨਹੀਂ ਕੋਈ ਨਿਕਲ ਰਿਹਾ, ਕੀ ਵਜ੍ਹਾ ਤੁਹਾਡੇ ਹਿਸਾਬ ਨਾਲ?
ਕੇਂਦਰ ਸਰਕਾਰ ਤਾਂ ਉਹਨਾਂ ਨੂੰ ਹੁਣ ਅੰਬਾਨੀ ਅਡਾਨੀ ਨੂੰ ਸਰੇਆਮ Punjab ਵੇਚਤਾ ਉਹਨਾਂ ਨੇ, ਭਾਰਤ ਹੀ ਵੇਚਤਾ। ਉਹਨਾਂ ਨੂੰ ਐਂ ਲੱਗਦਾ ਵੀ ਐਂ ਸਰ ਜੂਗਾ, ਵੀ ਇਹ ਲੋਕ ਮੁੜ ਜਾਣਗੇ 2-4 ਦਿਨ ਮੱਥਾ ਮਾਰ ਕੇ, ਪਰ ਅਸੀਂ ਹੁਣ ਜਾਣਾ ਨਹੀਂ ਗਾ, ਅਸੀਂ ਇੱਥੇ ਹੀ ਰਹਿਣਾ ਗਾ।
ਸਾਰੇ ਕਿਸਾਨ ਜਿਹੜੇ ਆ Punjab, ਹਰਿਆਣਾ, ਹਿਮਾਚਲ ਦੇ ਜਿਹੜੇ ਕਿਸਾਨ ਆ, ਰਾਜਸਥਾਨ ਦੇ, ਸਾਰੇ ਦਿੱਲੀ ਦੇ ਵਿੱਚ ਇਕੱਠੇ ਹੋਏ ਆ। ਤੁਹਾਨੂੰ ਕੀ ਲੱਗਦਾ ਇਸ ਟਾਈਮ ਪ੍ਰੈਸ਼ਰ ਅੰਬਾਨੀ ਅਡਾਨੀ ਦਾ ਵਾ ਜਾਂ ਕਿਸਾਨਾਂ ਦਾ ਹੋਇਆ ਮੋਦੀ ਤੇ?
ਹਾਂ, ਪਹਿਲਾਂ ਹਜੇ ਵੀ ਅੰਬਾਨੀ ਅਡਾਨੀ ਦਾ, ਜੇ ਕਿਸਾਨਾਂ ਦਾ ਹਜੇ ਬਣਿਆ ਨਹੀਂ ਪ੍ਰੈਸ਼ਰ, 2-4 ਦਿਨਾਂ ਜਦੋਂ ਸਾਰਾ ਇੱਥੇ ਇੰਡੀਆ ਇਕੱਠਾ ਹੋ ਗਿਆ ਨਾ, ਫਿਰ ਚੀਕ ਮਾਰਨਗੇ। ਹਜੇ ਅੰਬਾਨੀ ਅਡਾਨੀ ਕੰਨੀ ਖੜਾ ਗਾ, ਉਹਨਾਂ ਦਾ ਯਾਰ ਬਣ ਕੇ ਖੜਾ ਗਾ। ਆਉਣ ਵਾਲੇ ਦਿਨਾਂ 'ਚ ਇਹਨੂੰ ਕਿਸਾਨਾਂ ਦਾ ਪ੍ਰੈਸ਼ਰ ਮੰਨਣਾ ਪਊਗਾ।
ਤੁਹਾਨੂੰ ਲੱਗਦਾ ਕਿ ਜਿਹੜਾ ਸਿੱਧੀ ਗੱਲਬਾਤ ਕਰਨੀ ਚਾਹੀਦੀ ਹੈ ਉਹਨਾਂ ਨੂੰ ਕਿਸਾਨਾਂ ਦੇ ਨਾਲ ਜਿਹੜੇ ਜਥੇਬੰਦੀਆਂ ਨੇ?
ਹਾਂ ਬਾਈ, ਹੁਣ ਤੋਮਰ ਨੂੰ ਜਾਂ ਗ੍ਰਹਿ ਮੰਤਰੀ ਨੂੰ, ਇਹਨੂੰ ਅਮਿਤ ਸ਼ਾਹ ਨੂੰ, ਇਹਨਾਂ ਨੂੰ ਬਾਹਰ ਕੱਢ ਦੇਣਾ ਚਾਹੀਦਾ, ਖੇਤੀਬਾੜੀ ਮੰਤਰੀ ਨੂੰ। ਹੁਣ ਤਾਂ ਮੋਦੀ ਨੂੰ ਆਪ ਮੀਟਿੰਗ ਲੈਣੀ ਚਾਹੀਦੀ ਆ। ਸਾਰਾ ਤਾਂ ਇੰਡੀਆ ਉੱਠ ਕੇ ਆ ਗਿਆ, ਹੁਣ ਪਿੱਛੇ ਰਹਿ ਕੀ ਗਿਆ? ਹੁਣ ਮੋਦੀ ਨੂੰ ਆਪ ਬੈਠਣਾ ਚਾਹੀਦਾ ਨਾਲ।
ਅਗਲਾ ਸੰਘਰਸ਼ ਕੀ ਰਹੇਗਾ? ਕੱਲ 14 ਦਸੰਬਰ ਸੀਗੀ, ਕਿਸਾਨ ਜਥੇਬੰਦੀਆਂ ਜਿਹੜੀਆਂ ਸੀਗੀਆਂ ਕੁਝ ਮੈਂਬਰ ਭੁੱਖ ਹੜਤਾਲ ਤੇ ਬੈਠੇ ਸੀਗੇ, ਅਗਲੀ ਕੀ ਰਹੇਗੀ ਇਹਨਾਂ ਦੀ ਕਾਰਵਾਈ?
ਹਾਂ, ਅੱਜ ਸ਼ਾਇਦ ਸ਼ਾਮ ਨੂੰ ਕਾਨਫਰੰਸ ਆ, ਉਹ ਦੱਸਣਗੇ। ਜਿਵੇਂ ਜਥੇਬੰਦੀਆਂ ਸਾਨੂੰ ਕਹਿਣਗੀਆਂ, ਅਸੀਂ ਤਾਂ ਨਾਲ ਆਉਂਦੇ ਦਿਨ ਰਾਤ। ਜੋ ਵੀ ਇਹ ਫੈਸਲਾ ਲੈਣਗੇ ਚੰਗਾ ਲੈਣਗੇ, ਕਿਉਂਕਿ ਪਹਿਲਾਂ ਇਹਨਾਂ ਨੇ 3 ਮਹੀਨੇ 4 ਹੋ ਗਏ ਬਹੁਤ ਵਧੀਆ ਸੰਘਰਸ਼ ਚਲਾਇਆ। ਜਿਨ੍ਹਾਂ ਨੇ ਕਿਹਾ ਵੀ ਗਾਹਾਂ ਦਿੱਲੀ 'ਚ ਵੜਨਾ, ਤਾਂ ਅਸੀਂ ਇਹਨਾਂ ਦੇ ਨਾਲ ਵੜਨ ਨੂੰ ਤਿਆਰ ਆ। ਜਿਵੇਂ ਕਹਿਣਗੇ ਮੈਂ ਤਿਆਰ ਆ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ, ਧੰਨਵਾਦ।
खबरों से जुड़े रहने के लिए बेल आइकन दबाएं और subscribe करें city home news.